ਮੇਰਾ ਨਾਂ Kamal Heer ਹੈ, ਮੈਂ ਪਿੰਡ ਬਸ਼ੋਈ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਮੇਰੀ ਮਾਤਾ ਦਾ ਨਾਮ ਬਲਵਿੰਦਰ ਕੌਰ ਹੈ। ਇਹ ਸਾਡਾ ਬਾਪ ਸਾਨੂੰ ਛੱਡ ਕੇ ਚਲਾ ਗਿਆ ਹੈ ਅਤੇ ਸਾਡੇ ਮਕਾਨ ਦੇ ਹਾਲਾਤ ਬਹੁਤ ਖਤਰੇ ਵਾਲੇ ਹਨ। ਦੇਖੋ, ਆਹ ਸਾਰਾ ਜਦੋਂ ਮੀਂਹ ਹਨੇਰੀ ਆਉਂਦੀ ਹੈ, ਚੋਣ ਲੱਗ ਪੈਂਦਾ ਹੈ। ਸਾਡੇ ਗੇਟ ਸਾਰੇ ਟੁੱਟੇ ਹੋਏ ਹਨ। ਆਹ ਸਾਰਾ ਬੂਹਾ ਹਨੇਰੀ ਨਾਲ ਟੁੱਟਿਆ ਹੈ। ਆਹ ਲੈਟਰਿਨ ਬਾਥਰੂਮ ਸੀਗਾ, ਇਹ ਵੀ ਸਾਰਾ ਟੁੱਟ ਗਿਆ ਹੈ। ਸਾਨੂੰ ਬਹੁਤ ਖਤਰਾ ਹੈ। ਹਾਂਜੀ, ਮੈਂ ਤੁਹਾਨੂੰ ਉੱਪਰ ਵੀ ਦਿਖਾਉਂਦਾ ਹਾਂ। ਇਹ ਮੇਰੇ ਦਾਦੇ ਨੇ ਬਣਾਇਆ ਸੀਗਾ। ਇਹ ਜਾਂ ਉੱਦਾਂ ਤੱਕ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ। ਇਹ ਸਾਰੇ ਟੁੱਟਣ ਦੀ ਲਾਂਚ ਹਨ। ਆਹ ਸਾਰੇ ਚੋਣ ਲੱਗ ਪੈਂਦੇ ਹਨ ਜਦੋਂ ਮੀਂਹ ਹਨੇਰੀ ਆਉਂਦੀ ਆ। ਆਹ ਸਾਰੀਆਂ ਇੱਟਾਂ ਥੱਲੇ ਨੂੰ ਆ ਗਈਆਂ ਹਨ ਮੀਂਹ ਹਨੇਰੀ ਨਾਲ। ਮੇਰੇ ਐਨ ਆਰ ਭਰਾਵਾਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਮੇਰੇ ਬਲਵਿੰਦਰ ਕੌਰ ਇਹ ਕਿਊ ਆਰ ਕੋਡ 'ਤੇ ਜਿੰਨੀ ਵੀ ਤੁਹਾਡੇ ਕੋਲ ਸਹਾਇਤਾ ਹੋਵੇ, ਤੁਸੀਂ ਕਰਿਓ। ਮੈਂ ਆਪ ਜੀ ਦਾ ਧੰਨਵਾਦੀ ਰਹਾਂਗਾ।